ਬਾਬਿਓ, ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਚਾਲ? ਬਾਬਾ ਐਂਬੂਲੈਂਸ ਸਰਵਿਸ ਚੰਡੀਗੜ੍ਹ ਮੋਹਾਲੀ। ਅੱਜ ਆਪਾਂ ਗਏ ਤਾਂ ਦਿੱਲੀ, ਦਿੱਲੀ ਤੋਂ ਆ ਗਏ ਬਾਹਰ, ਦਿੱਲੀ ਤੋਂ ਬਾਹਰ ਨਿਕਲੇ, ਐਕਸੀਡੈਂਟ ਕੇਸ ਸੀ ਰੋਡ ਦਾ, ਰੋਡ ਐਕਸੀਡੈਂਟ। ਦੇਖੋ ਜਨਤਾ ਵਾਧੂ ਦੀ, ਮੋਦੀ ਨੇ ਜਨਤਾ ਵਧਾਈ ਆ। ਇੰਨੀਆਂ ਗੱਡੀਆਂ ਜਾਂਦੀਆਂ, ਇੰਨਾ ਚਿਰ ਹੋ ਗਿਆ ਮੈਨੂੰ ਦੇਖਦੇ ਆਉਂਦੇ ਨੂੰ, ਇੱਕ ਗੱਡੀ ਦੇ ਵਿੱਚ ਇੱਕ ਬੰਦਾ, ਇੱਕ ਗੱਡੀ ਦੇ ਵਿੱਚ ਇੱਕ ਬੰਦਾ। ਆ ਵੀ ਇਕੱਲਾ ਜਾ ਰਿਹਾ, ਤੇਲ ਫੂਕਦੇ ਫਿਰਦੇ ਆ। ਚੱਲ ਹੋਰ ਠੀਕ ਹੋ? ਬਾਬਾ ਮੇਰਾ ਚੜ੍ਹਦੀਆਂ ਕਲਾਂ ਵਿੱਚ ਰੱਖੇ ਸਾਰੇ ਸੰਸਾਰ ਨੂੰ। ਉਹ ਬੋਰਡ ਆ ਗਿਆ ਜੀ, ਦੇਖ ਸਕਦੇ ਹੋ ਕੀ ਕੀ ਲਿਖਿਆ, ਪਾਣੀਪਤ, ਜਲੰਧਰ, ਕੁੰਡਲੀ, ਕੁੰਡਲੀ, ਕੁੰਡਲੀ ਬਾਰਡਰ। ਚੱਲ ਮੇਰੇ ਯਾਰ, ਉਹ ਅੱਗੇ ਚਲੀ ਆਈ ਪੰਜਾਬ ਦੀ ਪਿਆਰੀ P R T C Patiala depot Delhi. P R T C ਨੂੰ ਆਪਾਂ ਕੱਟ ਗਏ। ਹੋਰ ਸੁਣਾਓ? ਵਾਹ, ਆਂਵਲੀ ਨੂੰ ਤੋੜ ਲੱਗੀ। ਮਾਲ ਖਾਣ ਦੀ ਤਿਆਰੀ ਚ ਹੁਣ ਇਸ ਤੋਂ ਬਾਅਦ। ਸੋਨੀਪਤ ਰਹਿ ਗਿਆ ਵੀਹ ਕਿਲੋਮੀਟਰ।
ਚਾਰ ਲਾਈਨਾਂ ਚੱਲਦੀਆਂ ਜੀ, ਇੱਕ ਆਪਾਂ ਦੂਜੀ ਲਾਈਨ 'ਚ ਆ, ਇਦੋਂ ਗਾਹਾਂ ਥੱਲੇ ਤੀਜੀ, ਫਿਰ ਚੌਥੀ, ਚਾਰ ਲਾਈਨਾਂ ਚੱਲਦੀਆਂ ਉਧਰ। ਰੋਡ ਨੂੰ ਫੇਰ ਵੀ ਸਾਹ ਨਹੀਂ ਆ ਰਿਹਾ। ਜੇ ਕਿਤੇ ਇਹੀ ਰੋਡ ਸਿੰਗਲ ਹੁੰਦਾ ਤਾਂ ਜਾਮ ਕਿੱਥੇ ਤੱਕ ਲੱਗਿਆ ਹੋਣਾ ਦਾ, ਦਿੱਲੀ ਬੰਦੇ ਨੇ ਪੰਜਵੇਂ ਦਿਨ ਪਹੁੰਚਿਆ ਕਰਨਾ ਦਾ। ਚੱਲ ਮੂਰਥਲ ਉੱਨੀ, ਸੋਨੀਪਤ ਬਾਰਾਂ, ਪਾਣੀਪਤ ਸਤਵੰਜਾ। ਜੀ ਆਇਆਂ ਨੂੰ। ਹੋਰ ਸਾਰੇ ਠੀਕ ਠਾਕ ਹੋ ਮੇਰੇ ਭਰਾ? ਚਲੋ ਵਧੀਆ, ਚੜ੍ਹਦੀ ਕਲਾ ਦੇ ਵਿੱਚ ਹੀ ਰਹੋ। ਬਾਬਾ ਤੁਹਾਨੂੰ ਤਰੱਕੀਆਂ ਦੇਵੇ, ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਦੇ ਵਿੱਚ ਰੱਖੇ।